ਮੈਂ ਤਾਂ ਪਹਿਲੀ ਗੱਲ ਕਿ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਬਹੁਤ ਇਸ ਚੀਜ਼ ਦੀ ਵਧਾਈ ਦੇਵਾਂਗਾ ਕਿ ਉਹ ਸਾਡੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਆਏ ਹੈਗੇ ਆ। ਇਹ ਚਮਰੌਰ ਜਿਹੜਾ ਏਰੀਆ ਹੈਗਾ, ਇਹ ਧਰਤੀ ਤੇ ਸਵਰਗ ਹੈ। ਇਹ ਮਹਾਦੇਵ ਦੇ ਚਰਨਾਂ ਦੇ ਵਿੱਚ ਨਾ ਇਹ ਜ਼ਿਲ੍ਹਾ ਪਠਾਨਕੋਟ ਵਸਿਆ ਹੋਇਆ। ਔਰ ਦੂਸਰੀ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਇਸ ਪੰਜਾਬ ਦੀ ਖੁਸ਼ਹਾਲੀ ਔਰ ਤਰੱਕੀ ਵਾਸਤੇ ਹਰ ਪੰਜਾਬੀ ਕਾਮਨਾ ਕਰਦਾ, ਚਾਹੇ ਉਹ ਦੇਸ਼ ਦੇ ਅੰਦਰ ਹੈ, ਚਾਹੇ ਉਹ ਦੇਸ਼ ਦੇ ਬਾਹਰ ਹੈ। ਇਸ ਦੇ ਵਿੱਚ ਇੱਕ ਬੜੇ ਹੀ ਸਾਡੇ ਇੱਥੇ ਨਾ ਹੋਨੈਸਟ ਆਫੀਸਰ ਹੈਗੇ ਆ ਸੰਜੀਵ ਤਿਵਾਰੀ ਜੀ। ਇਹ ਉਹਨਾਂ ਦਾ ਕਾਫੀ ਉਪਰਾਲਾ ਰਿਹਾ। ਉਹਨਾਂ ਨੇ ਇਸ ਏਰੀਏ ਨੂੰ ਬਹੁਤ ਹੀ ਸੰਜੀਦਗੀ ਦੇ ਨਾਲ ਚੁਣਿਆ, ਲੱਭਿਆ ਔਰ ਇਸ ਏਰੀਏ ਦੇ ਵਿੱਚ ਉਹਨਾਂ ਨੇ ਕਾਫੀ ਜੇ ਪੈਰਾਗਲਾਈਡਿੰਗ ਹੋ ਗਿਆ ਜਾਂ ਇੱਥੇ ਟੂਰਿਸਟ ਹੱਬ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਸੁਜੈਸਟ ਕੀਤਾ ਕਿ ਤੁਸੀਂ ਇਸ ਏਰੀਏ ਦੇ ਵਿੱਚ ਜ਼ਿਆਦਾ ਸ਼ਿਰਕਤ ਕਰੋਗੇ ਤੇ ਸਾਡੇ ਪੰਜਾਬੀ ਜਿਹੜੇ ਆ ਉਹ ਆਟੋਮੈਟਿਕਲੀ ਇਸ ਖੂਬਸੂਰਤ ਜਿਹੜੀ ਵਾਦੀ ਹੈ ਇਹਦੇ ਵਿੱਚ ਉਹ ਆ ਕੇ ਕੋਈ ਨਾ ਕੋਈ ਆਪਣੇ ਪ੍ਰੋਜੈਕਟ ਲੈ ਕੇ ਆਉਣ ਦੀ ਕੋਸ਼ਿਸ਼ ਕਰਨਗੇ। ਦੇਖੋ, ਐਨ ਆਰ ਆਈਜ਼ ਨੂੰ ਮੈਂ ਲੈ ਕੇ ਸਪੈਸ਼ਲੀ ਇਸ ਚੀਜ਼ ਦੇ ਲਈ ਅਪੀਲ ਤੇ ਮੈਂ ਨਹੀਂ ਕਰੂੰਗਾ, ਲੇਕਿਨ ਮੈਂ ਇੰਨੀ ਗੱਲ ਮੁੱਖ ਮੰਤਰੀ ਸਾਹਿਬ ਨੂੰ ਜ਼ਰੂਰ ਅਪੀਲ ਕਰੂੰਗਾ ਕਿ ਮੁੱਖ ਮੰਤਰੀ ਸਾਹਿਬ ਨੂੰ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਬਹਾਲ ਕਰਨ ਵਾਸਤੇ, ਅਮਨ ਸ਼ਾਂਤੀ ਦੇ ਨਾਲ ਨਾਲ ਬੇਰੁਜ਼ਗਾਰੀ ਔਰ ਨਸ਼ੇ ਨੂੰ ਖਤਮ ਕਰਨ ਵਾਸਤੇ ਅਗਰ ਅਸੀਂ ਇੱਕ ਪੋਜ਼ੀਟਿਵ ਸੋਚ ਇਹ ਲੈ ਕੇ ਆਈਏ ਕਿ ਜਿਹੜੇ ਸਾਡੇ ਕਾਲਜ ਯੂਨੀਵਰਸਿਟੀਆਂ ਖੰਡਰ ਦੇ ਕਗਾਰ ਤੇ ਆ ਰਹੇ ਆ ਔਰ ਬੇਵਸ ਮਾਂ-ਬਾਪ ਦੇ ਬੱਚੇ ਜਿਹੜੇ ਵਿਦੇਸ਼ਾਂ ਨੂੰ ਜਾ ਰਹੇ ਆ, ਜਿਹੜਾ ਸਾਡਾ ਬੱਚਿਆਂ ਦਾ ਬ੍ਰੇਨ ਆ ਬਾਹਰ ਨੂੰ ਡਰੇਨ ਹੋ ਰਿਹਾ, ਉਸ ਨੂੰ ਰੋਕਣ ਵਾਸਤੇ ਯਤਨ ਕੀਤੇ ਜਾਣ। ਬਾਹਰ ਜਿਹੜੇ ਵਿਦੇਸ਼ ਦੇ ਵਿੱਚ ਸਾਡੇ ਪੰਜਾਬੀ ਵੀਰ ਬੈਠੇ ਹੈਗੇ ਆ, ਇਹ ਉਹਨਾਂ ਦੀ ਜਨਮ ਭੂਮੀ ਹੈ ਔਰ ਉਹਨਾਂ ਨੂੰ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਔਰ ਉਹ ਦਾਅਵੇ ਨਾਲ ਆ ਕੇ ਉਹ ਆਪਣੀ ਜਨਮ ਭੂਮੀ, ਉਹਨਾਂ ਨੂੰ ਕੋਈ ਵੀਜ਼ਾ ਲੈਣ ਦੀ ਜ਼ਰੂਰਤ ਨਹੀਂ ਹੈ। ਕੋਈ ਕਿਸੇ ਵੀ ਪੰਜਾਬ ਤੋਂ ਬਾਹਰ ਸਾਡੇ ਵਿਦੇਸ਼ 'ਚ ਅਗਰ ਕਿਸੇ ਭਰਾ ਨਾਲ ਕੋਈ ਗੱਲ ਐਸੀ ਹੁੰਦੀ ਹੈ ਤੇ ਉਹਨੂੰ ਇੱਥੇ ਵੀਜ਼ਾ ਲੈਣ ਦੀ ਜ਼ਰੂਰਤ ਨਹੀਂ ਹੈ। ਉਹ ਡਾਇਰੈਕਟਲੀ ਭਾਵੇਂ ਉਹਨੂੰ ਆਊਟ ਪਾਸ ਦਿੰਦੇ ਆ, ਉਹਨੂੰ ਉਹ ਇੱਥੇ ਆ ਸਕਦਾ। ਉਹ ਆਪਣੇ ਮਾਂ-ਬਾਪ, ਰਿਸ਼ਤੇਦਾਰ, ਭੈਣ ਭਰਾਵਾਂ ਦੇ ਵਿੱਚ ਉਹਨੂੰ ਕੋਈ ਦਿੱਕਤ ਤੰਗੀ ਨਹੀਂ ਹੈਗੀ, ਉਹ ਆਉਣਗੇ ਇੱਥੇ, ਉਹਨਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ, ਉਹ ਖੁਦ ਬਖੁਦ ਆਉਣਗੇ। ਮੈਂ ਜ਼ਿਲ੍ਹੇ ਦੇ ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦਾ ਕਿ ਮੇਰੇ ਵੀਰੋ, ਨਸ਼ੇ ਤੋਂ ਦੂਰ ਰਹੋ, ਕੋਸ਼ਿਸ਼ ਕਰੋ ਕੰਮ ਕੋਈ ਵੀ ਹੋਵੇ, ਛੋਟਾ ਹੋਵੇ, ਵੱਡਾ ਹੋਵੇ, ਮਿਹਨਤ ਕਰੋ, ਮਾਂ-ਬਾਪ ਦੇ ਨਾਮ ਨੂੰ ਧੱਬਾ ਨਾ ਲੱਗੇ, ਕਿਉਂਕਿ ਇਹ ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ ਹੈਗੀ। ਸਰਕਾਰਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਇਹ ਸਿਆਸਤਾਂ ਤੋਂ ਉੱਪਰ ਉੱਠ ਕੇ ਇਸ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦਾ ਜ਼ਿੰਮਾ ਲਵੋ, ਤਾਂ ਕਿ ਇਹ ਪੰਜਾਬ ਦੀ ਜਿਹੜੀ ਜਵਾਨੀ ਹੈ ਉਹ ਗਲਤਾਨ ਨਸ਼ਿਆਂ ਦੇ ਗੱਚ ਹੋ ਚੁੱਕੀ ਹੈ ਔਰ ਅਮਨ ਸ਼ਾਂਤੀ ਨੂੰ ਬਹਾਲ ਰੱਖਣ ਵਾਸਤੇ ਤੁਹਾਨੂੰ ਪਬਲਿਕ ਦੇ ਨਾਲ ਬਹੁਤ ਹੀ ਮਿਲ ਕੇ ਕੰਮ ਕਰਨਾ ਪਏਗਾ, ਤਾਂ ਹੀ ਇਹ ਸਾਡਾ ਪੰਜਾਬ ਜਿਹੜਾ ਇਹ ਰੰਗਲਾ ਪੰਜਾਬ ਬਣ ਸਕਦਾ ਹੈਗਾ।